ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਅੱਜ ਦਾ ਇਹ ਸਮਾਂ ਸੁਹੰਜਣਾ ਸਮਾਂ ਕਦੀ ਕਦੀ ਭਾਗਾਂ ਨਾਲ ਮਿਲਦਾ ਹੈ। ਪੰਜ ਜੇਠ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ ਪਰਮੇਸ਼ਰ ਇਸ ਧਰਤੀ ਤੇ ਆਏ ਤੇ ਅੱਜ ਇਸ ਘਰ ਦੇ ਵਿੱਚ ਸਾਹਿਬ ਦੇ ਚਰਨ ਪਏ। ਅੱਜ ਇਸ ਤੋਂ ਵੱਡੀ ਖੁਸ਼ੀ ਵਾਲੀ ਹੋਰ ਕੋਈ ਗੱਲ ਨਹੀਂ। ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਜੁਗਾਂ ਬਾਅਦ ਮਿਲੀ ਜੀ ਸੱਚਖੰਡ।
ਸਤਿਸੰਗ ਦੀ। ਪੁਰਖ ਅਵਿਨਾਸ਼ੀ ਲੱਖ ਚੁਰਾਸੀ ਜੀਵ ਜੰਤ ਸਾਧ ਸੰਤ ਮੰਨਣਾ ਇੱਕੋ ਕੰਤਾ, ਦੂਜਾ ਸਾਈਂ ਨਜ਼ਰ ਕੋਈ ਨਾ ਆਈਆ। ਜਿਸ ਦੀ ਮੋੜੀ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਪਿੱਛੋਂ ਰੁੱਤ ਵਸੰਤ, ਪਤ ਟਹਿਣੀ ਆਪ ਮਹਿਕਾਈਆ। ਸਾਨੂੰ ਜੁਗਾਂ ਬਾਅਦ ਜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਝੂਠਾ ਝੂਠਾ ਨਾਤਾ ਸਾਕ ਸੱਜਣ ਸੈਣਾ, ਭਾਈ ਭੈਣ ਬੇਲੇ ਅੰਤ ਨਾ ਕੋਈ ਸਹਾਰਿਆ। ਗੁਰਮੁਖ ਸਾਚੇ ਸਾਚਾ ਲਾਹਾ ਪ੍ਰਭ ਦਰ ਲੈਣਾ, ਮਿਲੇ ਬਸਤ ਅਗੰਮ ਅਪਾਰਿਆ। ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸੱਚਖੰਡ ਦੀ ਘੜੀ।
ਜਿਨ੍ਹਾਂ ਦੀ ਲੱਗ ਗਈ ਤਿਨਾਂ ਦੀ ਨਿਭ ਗਈ ਤੋੜ, ਅੱਧ ਵਿਚਕਾਰ ਨਾ ਕੋਹੇ ਤੜਾਈਆ। ਜਿਨ੍ਹਾਂ ਨੂੰ ਆਤਮ ਪਰਮਾਤਮ ਕਰਕੇ ਲਿਆ ਜੋੜ, ਤਿਨਾਂ ਦੇ ਜਗਤ ਨਾਤੇ ਦਿੱਤੇ ਤੜਾਈਆ। ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਸਤਿਗੁਰ ਦੇ ਘਰ ਪੋ ਜੰਮ, ਜਨਮ ਮਰਨ ਦਾ ਗੇੜ ਦੇ ਮੁਕਾਈਆ। ਗੁਰਮੁਖ ਗੁਰ ਸਤਿਗੁਰ ਸੱਚ ਖੰਡ ਪਚਾਏ ਆਪਣਾ ਚੰਨ, ਸੂਰਿਆ ਚੰਨ ਜਿਸ ਨੂੰ ਸੀਸ ਝੁਕਾਈਆ। ਜੀਵ ਸੁਣ ਲੈ ਕਿਸ ਬਿਧ ਹੋਵੇ ਛੁਟਕਾਰਾ, ਛੁੱਟੀ ਲੱਖ ਚੁਰਾਸੀ ਵਿੱਚੋਂ ਪਾਈਆ। ਸਾਚਾ ਮੰਦਰ ਮਿਲੇ ਧੁਰ ਦਰਬਾਰਾ, ਦਰਗਾਹ ਸਾਚੀ ਇੱਕ ਸੁਹਾਈਆ। ਜਿੱਥੇ ਦੀਆ ਦੀਪਕ ਇੱਕ ਉਜਿਆਰਾ, ਨਿਰਗੁਣ ਨੂਰ ਜੋਤ ਰਸ਼ਨਾਈਆ। ਤਨ ਵਜੂਦ ਨਾ ਕੋਈ ਸਹਾਰਾ, ਮਾਟੀ ਖਾਕ ਨਾ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਪਣਾ ਖੇਲ ਆਪ ਖਾਈਆ। ਵੇਖੋ ਉਸ ਸਾਹਿਬ ਦਾ ਕਿਨਾਰਾ, ਜਿਸ ਦਾ ਘਾਟ ਪੱਤਣ ਜਗ ਨੇਤਰ ਨਜ਼ਰ ਕਿਸੇ ਨਾ ਆਈਆ। ਸ਼ਬਦੀ ਧਾਰ ਨਿਰਗੁਣ ਏਕ ਇਸ਼ਾਰਾ, ਇਸ਼ਾਰਿਆ ਆਪਣਾ ਨਾ ਕਿਸੇ ਸਮਝਾਈਆ। ਜਗਤ ਵਚਨ ਬਿਨ ਸਤਿਗੁਰ ਚਰਨ ਹੋਰ ਨਹੀਂ ਕੋਈ ਚਾਰਾ, ਚਾਰ ਵੇਦ ਦੇਣ ਗਵਾਹੀਆ। ਜੋ ਪੁਰਖ ਅਕਾਲ ਦੀਨ ਦਿਆਲ ਦੇ ਢਹਿ ਪਿਆ ਦੁਆਰਾ, ਫੜ ਬਾਹੋਂ ਪਾਰ ਲੰਘਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਨਿਹਕਲੰਕ ਨਰੈਣ ਨਾਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਚੌਵੀਆਂ ਅਵਤਾਰਾ, ਜੋ ਵਾਰਸ ਬਣ ਕੇ ਲਾਵਾਰਸਾਂ ਆਪਣੇ ਘਰ ਵਸਾਈਆ, ਜੋ ਵਾਰਸ ਬਣ ਕੇ ਲਾਵਾਰਸਾਂ ਆਪਣੇ ਘਰ ਵਸਾਈਆ। ਪੰਦਰਾਂ ਕੱਤਕ ਕਹੇ ਮੈਂ ਕਰਮਾਂ ਦਾ ਵੇਖਣਾ ਕੋਲ, ਕਰਮਾਂ ਦੀ ਦੇਣੀ ਸਜਾਈਆ। ਗੁਰਮੁਖੋ ਬਚਨ ਬੱਚਿਆਂ ਵਾਂਗ ਨਾ ਸਮਝੋ ਮਖੌਲ, ਮਸਕਰਾ ਰੂਪ ਨਾ ਕੋਏ ਬਣਾਈਆ। ਲੱਖ ਚੁਰਾਸੀ ਵਿੱਚੋਂ ਰੱਖਣੇ ਉਹ ਨਰੋਲ, ਜਿਹੜੇ ਨਿਰੇ ਨਿਰਾਕਾਰ ਨੂੰ ਸੀਸ ਝੁਕਾਈਆ। ਬਾਕੀ ਧਰਤ ਮਾਤ ਧੌਲ ਦੀ ਸਵਾ ਦੇਣੇ ਗੋਦਾ, ਧੌਲਾਂ ਮਾਰ ਕੇ ਲੈਣੇ ਢਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਹਨਾਂ ਦੇ ਵਸਣਾ ਕੋਲ, ਜਿਨ੍ਹਾਂ ਨੂੰ ਆਪਣੀ ਕੁੱਲ ਲਿਆ ਬਣਾਈਆ। ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤ ਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤ ਸੰਗ ਦੀ ਘੜੀ।
ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਇਹ ਸਮਾਂ ਸੁਹੰਜਣਾ ਹੁੰਦਾ ਕਦੀ, ਨੌ ਸੌ ਚੁਰਾਨਵੇਂ ਚੌਂਕੜੀ ਜੁਗ ਹੱਥ ਕਦੇ ਨਾ ਆਈਆ। ਜਦੋਂ ਜੋਤ ਅਕਾਲਣ ਧਾਰਿਆ ਵੇ ਰੱਬੀ, ਨੂਰੋ ਨੂਰ ਕਰੇ ਰਸ਼ਨਾਈਆ। ਸਭ ਦਾ ਸ਼ਬਦ ਅਗੰਮਾ ਗੁਰੂ, ਤੱਤਾਂ ਵਾਲੀ ਨਾ ਕੋਈ ਵਡਿਆਈਆ। ਜਿਹੜੀ ਆਤਮਾ ਪਰਮਾਤਮਾ ਨਾਲ ਜੁੜੂ, ਜੋੜੀ ਤੁਰਦੀ ਰਿਹਾ ਬਣਾਈਆ। ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤ ਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤ ਸੰਗ ਦੀ ਘੜੀ।
ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ, ਸਾਨੂੰ ਜੁਗਾਂ ਬਾਅਦ ਮਿਲੀ ਜੀ ਸਤਿਸੰਗ ਦੀ ਘੜੀ।
ਹਰ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸ਼ਬਦ ਨੂੰ ਸਿਮਰਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਜ ਸੌ ਅਠਾਹਠ ਸਫਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਪੀਵੋ ਅਪਿਓ ਪਰਮ ਸੁਖ ਪਾਈਏ, ਨਿਜ ਘਰ ਵਾਸਾ ਹੋਈ ਜੀਓ। ਜਨਮ ਮਰਨ ਭਵ ਭੰਜਨ ਗਾਈਏ, ਪੁਨਰਪ ਜਨਮ ਨਾ ਹੋਈ ਜੀਓ। ਤਤ ਨਿਰੰਜਨ ਜੋਤ ਸਵਾਈ, ਸੋ ਹੰਗ ਭੇਦ ਨਾ ਕੋਈ ਜੀਓ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਓ। ਇਹ ਸੋਹੰਗ ਸ਼ਬਦ, ਸੋ ਪ੍ਰਮਾਤਮਾ, ਹੰਗ ਆਤਮਾ। ਜਿੱਦਣ ਅਸੀਂ ਮਰਨਾ ਹੈ, ਇਹ ਸਰੀਰ ਕਬਰਾਂ ਦੇ ਵਿੱਚ ਸੁਆਹ ਹੋ ਜਾਣੀ ਹੈ, ਲੇਕਿਨ ਸਾਡੀ ਅਗਵਾਈ ਸ਼ਬਦ ਨੇ ਕਰਨੀ ਹੈ। ਸ਼ਬਦ ਜੋ ਹੈ, ਅਕਾਲ ਪੁਰਖ ਨੇ ਆਪਣੇ ਮੁਖਾਰ ਬਿੰਦ ਵਿੱਚੋਂ ਕੱਢਿਆ ਹੈ। ਪਰਮਾਤਮਾ ਨਾ ਜੰਮਦਾ ਹੈ, ਨਾ ਮਰਦਾ ਹੈ। ਸਭ ਤੋਂ ਪਹਿਲਾਂ ਗੁਰਸਿੱਖ ਨੇ ਸ਼ਬਦ ਪੜਿਆ ਸੀ, ਹਰ ਪੁਰਖ ਅਗੰਮ ਅਗੰਮੜਾ ਅਗੰਮੜੀ ਕਾਰ, ਹੱਡ ਮਾਸ ਨਾੜੀ ਨਾ ਕੋਈ ਪਿੰਜਰ ਨਾ ਕੋਈ ਚਮੜਾ, ਜੋਤੀ ਨੂਰ ਇੱਕ ਆਕਾਰ। ਉਹ ਤਾਬੋ ਦਾ ਪੁੱਤਰ ਨਹੀਂ ਹੈ, ਨਾ ਹੀ ਉਹ ਜਵੰਦ ਸਿੰਘ ਦਾ ਪੁੱਤਰ ਹੈ। ਉਹ ਆਪਣੀ ਤਾਰ ਦੇ ਵਿੱਚੋਂ ਪੰਜ ਜੇਠ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਪ੍ਰਗਟ ਹੋਇਆ। ਉਹ ਸਾਰੇ ਸੰਸਾਰ ਦਾ ਮਾਲਕ ਹੈ। ਇਸ ਸਾਹਿਬ ਦੀ ਜੈ ਜੈਕਾਰ ਕਰਨੀ ਹੈ। ਇੰਨੇ ਕਹਿੰਦਾ ਖਿਮਾ ਦਾ ਜਾਚਕ ਹਾਂ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।